ਇਹ ਕਿਹੜੇ ਬੁੱਲ ਦੀ ਹੈਗੀ?
ਇਹ ਜੀ ਇਹ ਡੋਡਾਂ ਵਾਲੇ ਦੀ ਬੁੱਲ ਦੀ ਆ।
ਡੋਡ ਜਿਹੜਾ ਸੀਮਨ ਲੱਗਿਆ ਵਾ, ਉਹ ਕਿਹੜਾ ਲੱਗਿਆ ਵਾ?
ਉਹ ਪਿਸਟਲ ਦਾ ਲੱਗਿਆ ਵਾ, ਲక్ష్ਮੀ ਡੇਅਰੀ ਵਾਲਿਆਂ ਦਾ ਜੀ।
ਲਕਸ਼ਮੀ। ਤੇ ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਹੈ?
ਦੁੱਧ ਇਹ ਲੰਮਾ ਟਾਈਮ ਹੀ ਚੱਲਦੀ ਹੈ ਜੀ, ਸੱਤਵੇਂ ਮਹੀਨੇ ਤੱਕ ਜੇ ਗੱਭਣ ਹੋ ਕੇ ਵੀ ਸੱਤਵੇਂ ਮਹੀਨੇ ਛੇਵੇਂ ਛੱਡਣੀ ਪੈਂਦੀ ਆ।
ਠੀਕ ਹੈ, ਛੱਡਣੀ ਪੈਂਦੀ ਆ। ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਨਾਗ ਦਾ ਲੱਗਿਆ ਵਾ ਸੀਮਨ।
ਇਹਦੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗ ਦਾ ਲੱਗਿਆ ਵਾ।
ਹਾਂ, ਨਾਗ ਦਾ।
ਠੀਕ ਹੈ ਜੀ। ਤੇ ਇਹ ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਇਹ ਵੀ ਦੁੱਧ ਦਿੰਦੀ ਹੈ ਜੀ 17 18 ਦੇ ਹੈਗੀ ਹੈ ਜੀ ਇਹ।
ਠੀਕ ਆ, 17 18 ਇਹ ਦੇ ਦਿੰਦੀ ਹੈਗੀ।
ਹਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਕੋਠੇ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਸਾਹਮਣੇ ਤੁਸੀਂ ਦੋ ਮੱਝਾਂ ਦੇਖ ਰਹੇ ਹੋ, ਇਹ ਦੋਵੇਂ ਵਿਕਾਊ ਆ, ਚੰਗੇ ਦੁੱਧ ਵਾਲੀਆਂ ਗੀਆਂ ਤੇ ਵਧੀਆ ਇਹਨਾਂ ਦੇ ਸੀਮਨ ਲੱਗੇ ਹੋਏ ਹੈਗੇ। ਬਾਕੀ ਘਰੇਲੂ ਹੀ ਆ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਬਾਕੀ ਹਰੇਕ ਪੱਖ ਤੋਂ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ, ਕੋਈ ਵੀ ਤੁਹਾਨੂੰ ਮੱਝ ਪਸੰਦ ਆਉਂਦੀ ਇਹਨਾਂ ਚੋਂ ਜਾਂ ਕਈ ਵਾਰੀ ਇਕੱਠੀਆਂ ਹੀ ਖਰੀਦਣੀਆਂ ਹੁੰਦੀਆਂ, ਤਾਂ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਆ ਜਾਓ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਕੱਲੀ ਕੱਲੀ ਦੀ ਡਿਟੇਲ ਲੈ ਕੇ ਦਿੰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ। ਫੁੱਲ ਤਸੱਲੀ ਕਰਕੇ ਫੇਰ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਬਲਜੀਤ ਸਿੰਘ ਆ, ਪਿੰਡ ਸਰਜੀਤਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਆਪਣਾ ਘਰ ਬਾਈ ਇਹ ਮੈਨੂੰ ਲੱਗਦਾ ਊਂ ਪਾਸੇ ਖੇਤਾਂ 'ਚ ਰਹਿ ਜਾਂਦਾ ਹਨਾ?
ਹਾਂਜੀ, ਸੂਏ ਦੇ ਕੋਲੇ ਆ, ਸੂਆ ਪੁਲ ਟੱਪ ਕੇ ਝੁੱਗੀਆਂ 'ਚ, ਗੁਰਦੁਆਰੇ ਵਾਲੀ ਸੜਕ ਤੇ ਨਾਲ।
ਸੂਆ ਟੱਪ ਕੇ ਆ ਨਾ। ਹਾਂ, ਰੋਡ ਜਿਹੜਾ ਜਾਂਦਾ ਹਨਾ ਬਰਨਾਲੇ ਵਾਲਾ, ਭਗਤੇ ਵਾਲਾ, ਬਾਜੇ ਵਾਲਾ, ਉਸ ਤੋਂ ਆਪਣਾ ਦਿਆਲਪੁਰਾ ਜਿਹੜਾ ਆਉਂਦਾ ਹਨਾ, ਸਰਜੀਤਪੁਰਾ ਝੁੱਗੀਆਂ ਵੱਜਦੀਆਂ ਹਨਾ, ਗੁਰਦੁਆਰੇ ਦੇ ਨਾਲ ਦੀ ਸੜਕ ਆਉਂਦੀ ਆ, ਸੂਆ ਟੱਪ ਕੇ ਆਪਣਾ ਖੇਤਾਂ 'ਚ ਘਰ ਆ ਹਨਾ।
ਹਾਂਜੀ। ਹੂੰ। ਹਾਂਜੀ, ਸਰਜੀਤਪੁਰਾ ਝੁੱਗੀਆਂ ਵੱਜਦੇ, ਗੁਰਦੁਆਰੇ ਦੇ ਨਾਲ ਦੀ ਸੜਕ ਆਉਂਦੀ। ਹਾਂਜੀ। ਹਾਂਜੀ ਹਾਂਜੀ, ਖੇਤਾਂ 'ਚ।
ਹਾਂ, ਤੇ ਬਾਕੀ ਚੱਲ ਅਗਲਾ ਕੰਟੈਕਟ ਚੱਲੀ ਜਾਂਦਾ ਹਨਾ, ਕਾਲ ਕਰਕੇ ਗੱਲਬਾਤ ਕਰ ਸਕਦਾ ਗਾ।
ਹਾਂਜੀ। ਹਾਂਜੀ।
ਤੇ ਬਾਈ ਜਿਹੜੀਆਂ ਆਪਾਂ ਇਹ ਦੋਵੇਂ ਮੱਝਾਂ ਵੇਚਣ ਲੱਗੇ ਆ, ਆਪਣੇ ਘਰ ਦੀਆਂ ਹੀ ਆ?
ਹਾਂਜੀ। ਘਰ ਦੀਆਂ ਜੀ ਮੱਝਾਂ ਆਪਣੀਆਂ।
ਦੋਵੇਂ ਘਰ ਦੀਆਂ?
ਹਾਂ, ਦੋਵੇਂ ਘਰ ਦੀਆਂ, ਝੋਟੀਆਂ ਵੀ ਆਪਦੀਆਂ ਘਰ ਦੀਆਂ ਪਾਲੀਆਂ ਹੋਈਆਂ।
ਠੀਕ ਆ, ਘਰ ਦੀਆਂ ਹੀ ਪਾਲੀਆਂ ਵਾਂ।
ਹਾਂ।
ਠੀਕ ਹੈ। ਤੇ ਇੱਧਰੋਂ ਆਪਾਂ ਬਾਈ ਪਹਿਲੇ ਨੰਬਰ ਵਾਲੀ ਤੋਂ, ਆਹ ਝੋਟੀ ਤੋਂ ਸ਼ੁਰੂ ਕਰ ਲਈਏ।
ਹਾਂਜੀ।
ਤੇ ਇਹਦੀ ਕੀ ਡਿਟੇਲ ਆ ਗਈ, ਕਿਹੜੇ ਸੂਏ ਇਹਨੇ ਸੂਣਾ ਗਾ?
ਇਹ ਵੀਰੇ ਜੀ ਚੌਥੇ ਸੂਏ ਸੂਣਾ ਇਹਨੇ।
ਚੌਥੇ ਸੂਏ ਸੂਣਾ ਇਹਨੇ।
ਹਾਂ, ਸੂਣਾ ਹੈਗਾ ਚੌਥੇ।
ਠੀਕ ਹੈ। ਤੇ ਇਹ ਕਿਹੜੇ ਬੁੱਲ ਦੀ ਹੈਗੀ?
ਇਹ ਜੀ ਇਹ ਡੋਡਾਂ ਵਾਲੇ ਦੀ ਬੁੱਲ ਦੀ ਆ।
ਡੋਡਾਂ ਵਾਲੇ ਪ੍ਰਿੰਸ ਬੁੱਲ ਦੀ ਆ ਇਹ।
ਹਾਂਜੀ।
ਠੀਕ ਹੈ, ਆਪਣੇ ਯਾਨੀ ਕਿ ਘਰੇ ਹੀ ਪਲੀ ਵੀ ਆ ਨਾ?
ਘਰੇ ਪਲੀ ਵੀ ਇੱਕ ਸੂਈ ਵੀ ਯਾਨੀ ਕਿ ਗਾਂ ਮੱਝ ਦੀ ਘਰੇ ਪਾਲੀ ਝੋਟੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਜਿਹੜਾ ਸੀਮਨ ਲੱਗਿਆ ਵਾ, ਉਹ ਕਿਹੜਾ ਲੱਗਿਆ ਵਾ?
ਉਹ ਪਿਸਟਲ ਦਾ ਲੱਗਿਆ ਵਾ ਲక్ష్ਮੀ ਡੇਅਰੀ ਵਾਲਿਆਂ ਦਾ ਜੀ।
ਲక్ష్ਮੀ ਡੇਅਰੀ ਫਾਰਮ ਵਾਲੇ ਦੇ ਪਿਸਟਲ ਬੁੱਲ ਦਾ ਸੀਮਨ ਲੱਗਿਆ ਵਾ।
ਪਿਸਟਲ ਬੁੱਲ ਦਾ ਸੀਮਨ ਆ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਸੀਮਨ ਬਹੁਤ ਚੰਗਾ ਲੱਗਿਆ ਵਾ ਪਿਸਟਲ ਬੁੱਲ ਦਾ ਲక్ష్ਮੀ ਡੇਅਰੀ ਵਾਲਿਆਂ ਦੇ।
ਹਾਂ।
ਪਿਓ ਉਹਦਾ ਯੋਗਰਾਜ ਆ ਤੇ ਮਾਂ ਜੀਤ ਲਾਲੇ ਵਾਲੇ ਕੋਲੇ ਮੱਝ ਸੀਗੀ ਜੋਤੀ, ਉਸ ਮੱਝ ਦਾ ਬੱਚਾ ਜੇ ਕੱਟੀ ਆਉਂਦੀ ਆ ਤਾਂ ਬਹੁਤ ਟੌਪ ਦਾ ਬੱਚਾ ਇਹਨੇ ਪੈਦਾ ਕਰਨਾ ਗਾ ਤੇ ਅੱਗੇ ਬਹੁਤ ਚੰਗੀ ਬਲੱਡ ਲਾਈਨ ਆ ਉਹ ਮਤਲਬ, ਤੇ ਚੰਗੀ ਉਮੀਦ ਆ ਉਹਦੇ ਤੋਂ।
ਹੂੰ। ਹੂੰ। ਹੂੰ।
ਵਾਧੇ ਵਾਲੀ ਗੱਲ ਇੱਕ ਤਰ੍ਹਾਂ ਦੀ ਜੇ ਕੱਟੀ ਦਿੰਦੀ ਆ ਤਾਂ, ਕਿਉਂਕਿ ਸੀਮਨ ਬਹੁਤ ਚੰਗਾ ਲੱਗਿਆ ਹੋਇਆ।
ਹੂੰ।
ਤੇ ਬਾਈ ਦਿਨ ਦੇ ਕਿੰਨੇ ਕੁ ਰਹਿੰਦੇ ਹੈਗੇ?
ਦੇਣੇ ਦੇ 15 ਤਰੀਕ ਤੱਕ ਪੂਰੇ ਹੋਣੇ।
ਦਿਨ 15 ਨੂੰ ਪੂਰੇ ਆ ਇਹਦੇ?
ਹਾਂ, ਆਹ 15।
ਠੀਕ ਹੈ। ਅੱਜ ਤੇ ਮੈਨੂੰ ਲੱਗਦਾ ਹੋ ਗਈ 12 ਹਨਾ?
12, ਹਾਂਜੀ।
ਠੀਕ ਹੈ, 15 ਨੂੰ ਦਿਨ ਪੂਰੇ। ਅੱਗੇ ਕਿਵੇਂ ਦਿਨ ਪੂਰਿਆਂ ਤੇ ਸੂੰਦੀ ਹੈ ਜਾਂ ਵੱਧ ਘੱਟ?
ਵੱਧ ਵੀ ਲੈ ਜਾਂਦੀ ਹੈ ਇਹ ਦਿਨ, ਅੱਗੇ ਕੋਈ 5-7 ਦਿਨ ਵੱਧ ਵੀ ਲੈ ਜਾਂਦੀ।
ਜ਼ਿਆਦਾਤਰ ਵੱਧ ਜਾਂਦੀ ਆ।
ਹਾਂ, ਕਈ ਵਾਰ ਪੂਰੇ ਦਿਨਾਂ ਤੇ ਵੀ ਸੂ ਪੈਂਦੀਆਂ ਨੇ।
ਠੀਕ ਹੈ, ਮਤਲਬ 3-4 ਦਿਨ। ਹਾਂ, ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ।
ਹਾਂ, ਪਤਾ ਨਹੀਂ ਹੁੰਦਾ ਕਈ ਵਾਰ।
ਠੀਕ ਹੈ। ਤੇ ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ ਵੀਰੇ ਇਹ 15 ਤੋਂ ਲੈ ਕੇ 16 ਲੀਟਰ ਤੱਕ ਵੀ ਦਿੰਦਾ ਦੁੱਧ।
ਠੀਕ ਹੈ, ਆਪਾਂ ਚੋਇਆ ਇੰਨਾ।
ਹਾਂ, ਚੋਇਆ ਹੋਇਆ।
ਠੀਕ ਹੈ। ਤੇ ਦੋਸਤੋ, ਆਮ ਫਾਰਮਰ ਆ, 15-16 ਲੀਟਰ ਦੁੱਧ ਇਹਨਾਂ ਕੋਲੇ ਦਿੱਤਾ ਗਾ, ਤੇ ਜੇ ਕੋਈ ਹੋਰ ਵਧੀਆ ਸੇਵਾ ਕਰੂਗਾ ਤਾਂ ਇਹ ਵੱਧ ਦੁੱਧ ਵਾਲੀ ਝੋਟੀ ਹੈਗੀ।
ਹੂੰ।
ਤੇ ਬਾਕੀ ਅੱਗੇ ਤੁਹਾਡੀ ਆਪ ਦੀ ਸਮਝ ਹੈਗੀ ਹਨਾ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਆ, ਤੇ ਹੈ ਚੰਗੀ ਆ।
ਹੂੰ।
ਤੇ ਬਾਈ ਤਿਆਰੀ ਤੂਰੀ ਵਧੀਆ ਕਰਦੀ ਆ?
ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਹੈ?
ਦੁੱਧ ਇਹ ਲੰਮਾ ਟਾਈਮ ਹੀ ਚੱਲਦੀ ਹੈ ਜੀ, 7ਵੇਂ ਮਹੀਨੇ ਤੱਕ ਜੇ ਗੱਭਣ ਹੋ ਕੇ ਵੀ 7ਵੇਂ ਮਹੀਨੇ 6ਵੇਂ ਛੱਡਣੀ ਪੈਂਦੀ ਆ।
ਠੀਕ ਹੈ, ਛੱਡਣੀ ਪੈਂਦੀ ਆ ਆਪ ਵੀ, ਮਤਲਬ ਲੰਮਾ ਸਮਾਂ ਦੁੱਧ ਦੇ ਜਾਂਦੀ ਆ ਨਾ।
ਹਾਂ, 7ਵੇਂ ਮਹੀਨੇ ਬਾਅਦ। ਹਾਂ।
ਠੰਡੀ ਸੀਲ ਆ ਪੂਰੀ ਹੈ ਨਾ?
ਹਾਂਜੀ ਹਾਂਜੀ।
ਤੇ ਊਂ ਚੋਣ ਚਾਣ ਚ ਕਿਵੇਂ ਆ?
ਚੋਣ 'ਚ ਵੀ ਠੀਕ ਆ ਉਹਦੇ ਦਾ।
ਥਣਾ ਥੁਣਾ ਨੂੰ
ਹਾਂ, ਐਂ ਵਧੀਆ, ਠੀਕ ਆ ਚੋਣ।
ਓਕੇ ਆ ਜਮਾ?
ਹਾਂ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਕਰਦੇ ਇਹਦਾ ਬਾਈ?
ਇਹਦਾ ਮੁੱਲ ਵੀਰੇ 1,85,000 ਰੁਪਈਆ।
1,85 ਮੁੱਲ ਆ।
ਹਾਂਜੀ।
ਠੀਕ ਹੈ, ਮਾਣ ਤਾਨ ਹੋ ਜੂ ਵਿੱਚੋਂ ਹਨਾ?
ਹਾਂਜੀ।
ਠੀਕ ਹੈ, ਖੋਲ ਲਿਓ ਇਹਨੂੰ। ਲਓ ਜੀ ਦੋਸਤੋ, ਡਿਟੇਲ ਆਪਾਂ ਇਹਦੀ ਲੈਤੀ ਆ, ਤੁਹਾਨੂੰ ਗੇੜਾ ਕਢਾ ਦਿੰਦੇ ਆ ਪੈਕ ਕਰੀ ਇਹਦਾ ਸਾਰਾ, ਤਾਂ ਕਿ ਤੁਹਾਨੂੰ ਢਾਂਚੇ ਦੀ ਜੱਜਮੈਂਟ ਹੋ ਜੇ। ਡੋਡਾਂ ਵਾਲੇ ਪ੍ਰਿੰਸ ਸਾਹਨ ਦੀ ਆਪ ਆ ਇਹ, ਤੇ ਪਿਸਟਲ ਬੁੱਲ ਦਾ ਇਹਦੇ ਸੀਮਨ ਲੱਗਿਆ ਵਾ। ਲੰਮਾ ਸਮਾਂ ਦੁੱਧ ਦਿੰਦੀ ਆ, ਠੰਡੀ ਸੀਲ ਆ, ਸੋਹਣੀ ਸੁਨੱਖੀ ਆ, ਤੁਸੀਂ ਦੇਖ ਸਕਦੇ ਹੋ। ਸਿੰਗਾਂ ਦੀ ਕੁੰਡੀ ਹੈ, ਕੱਦ ਕਾਠ ਵੀ ਚੰਗਾ ਹੈ ਤੇ ਪੂਰੀ ਸੰਭੀ ਪਲੀ ਹੈਗੀ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਤੇ ਅਡਰ ਦੇਖ ਸਕਦੇ ਹੋ, ਬਹੁਤ ਚੰਗਾ ਹੈਗਾ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ। ਤੇ ਅਡਰ ਇਹਨੇ ਕਾਫੀ ਚੰਗਾ ਤਿਆਰ ਕਰ ਲਿਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ। ਮੋੜ ਦਾ ਬਾਈ। ਸਾਰੇ ਪੱਖਾਂ ਤੋਂ ਚੰਗੀ ਸੋਹਣੀ ਸਾਫ ਸੁਥਰੀ ਹੈ, ਅਡਰ ਬਹੁਤ ਚੰਗਾ ਗਾ, ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚਵਾਈ ਵਾਲੇ ਥਣ ਆਗੇ ਬਹੁਤ ਚੰਗੇ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਅਡਰ ਦੁਬਾਰੇ ਦੇਖ ਸਕਦੇ ਹੋ, ਬਹੁਤ ਚੰਗਾ ਅਡਰ ਆ। ਮਤਲਬ ਕਿ ਕਿਸੇ ਵੀ ਪੱਖ ਤੋਂ ਖੁੰਝੀ ਨਹੀਂ ਹੈਗੀ ਗੀ।
ਸਾਰੇ ਪੱਖਾਂ ਤੋਂ ਹੀ ਚੰਗੀ ਸਾਫ ਸੁਥਰੀ ਹੈ, ਕੋਈ ਕਮੀ ਨਹੀਂ ਹੈਗੀ, ਦੇਖ ਸਕਦੇ ਹੋ ਤੁਸੀਂ। ਥਣ ਦੁਬਾਰੇ ਦਿਖਾ ਦਿੰਦੇ ਆ, ਥਣ ਵੀ ਬਹੁਤ ਜ਼ਿਆਦਾ ਚੰਗੇ ਆ, ਹਜੇ ਢਿੱਲਾਂ ਢੁੱਲਾਂ ਕਾਫੀ ਪਈਆਂ ਗਈਆਂ। ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ। ਸਪੇਸ ਦੇਖ ਸਕਦੇ ਹੋ, ਸਪੇਸ ਬਹੁਤ ਆ ਗਈ, ਥੋੜ੍ਹੀ ਜਿਹੀ ਧੁੱਪ ਪੈਂਦੀ ਹੋਊਗੀ। ਸਪੇਸ ਦੇਖੋ ਕਿੰਨੀ ਹੈਗੀ। ਤੇ ਮਿਲਕ ਵੇਨ ਵੀ ਚੰਗੀ ਆਉਂਦੀ ਹੈ, ਪੂਰੀ ਚੰਗੀ ਮਿਲਕ ਤੇ ਬਿਊਟੀ ਵਾਲੀ ਆਪਾਂ ਝੋਟੀ ਕਹਿ ਸਕਦੇ ਹਾਂ। ਝੋਟੀ ਸਮਝ ਲਿਓ, ਮੱਝ ਸਮਝ ਲਿਓ, ਤੇ ਹੈ ਝੋਟੀਆਂ 'ਚ ਹੀ ਪੈਂਦੀ ਹੈ। ਤੇ 1,85,000 ਮੁੱਲ ਆ, ਬਾਕੀ ਥੋੜ੍ਹਾ ਘਣਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ। ਤੇ ਹੁਣ ਆਪਾਂ ਬਾਈ ਤੋਂ ਦੂਜੀ ਮੱਝ ਦੀ ਡਿਟੇਲ ਪੁੱਛਦੇ ਹਾਂ। ਇਹਦੀ ਬਾਈ ਕੀ ਡਿਟੇਲ ਆ, ਇਹ ਕਿਹੜਾ ਸੂਆ ਗੀ?
ਇਹ ਪੰਜਵੇਂ ਸੂਏ ਜੀ।
ਅੱਛਾ, ਇਹ ਪੰਜਵੇਂ ਸੂਏ ਹੈਗੀ।
ਹਾਂ।
ਠੀਕ ਹੈ, ਇਹ ਵੀ ਆਪਣੇ ਘਰ ਦੀ ਆ ਨਾ?
ਹਾਂਜੀ, ਇਹ ਵੀ ਘਰ ਦੀ ਹੈ।
ਠੀਕ ਹੈ, ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਨਾਗ ਦਾ ਲੱਗਿਆ ਵਾ ਸੀ।
ਇਹਦੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗ ਦਾ ਲੱਗਿਆ ਵਾ।
ਹਾਂ, ਨਾਗ ਦਾ।
ਠੀਕ ਹੈ ਜੀ, ਤੇ ਇਹ ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਇਹ ਵੀ ਦੁੱਧ ਦਿੰਦੀ ਹੈ ਜੀ, 17 18 ਦੇ ਹੈਗੀ ਹੈ ਜੀ ਇਹ।
ਠੀਕ ਆ, 17 18 ਇਹ ਦੇ ਦਿੰਦੀ ਹੈਗੀ।
ਹਾਂ।
ਠੀਕ ਹੈ, ਤੇ ਇਹ ਵੀ ਲੰਮਾ ਸਮਾਂ ਦੇ ਜਾਂਦੀ ਆ?
ਇਹ ਵੀ ਹਾਂ, ਲੰਮਾ ਸਮਾਂ ਹੀ ਦਿੰਦਾ ਜੀ।
ਠੀਕ ਆ, ਲੰਮਾ ਸਮਾਂ ਇਹ ਦੇ ਜਾਂਦੀ ਆ।
ਫੀਡ, ਹਾਂ, ਫੀਡ ਪਾਈ ਜਾਈਏ ਜਿਵੇਂ ਵੀ ਫਿਰ ਚੱਲੀ ਜਾਂਦਾ।
ਠੀਕ ਹੈ, ਠੀਕ ਆ, ਸੇਵਾ ਦੇ ਮਤਲਬ ਹੈ ਨਾ।
ਸੇਵਾ ਤੇ ਹੀ ਆ, ਹਾਂ।
ਠੀਕ ਆ, ਵੀ ਲੰਮਾ ਸਮਾਂ ਦੇ ਜਾਂਦੀ ਆ।
ਹਾਂ।
ਠੀਕ ਹੈ, ਤੇ ਊਂ ਸੀਲ ਰਹੀ ਹੈ ਵੀ?
ਇਹ ਵੀ ਹਾਂ ਸੀ ਆ, ਉਹਦੇ ਘਰ ਚਵਾਈ ਵੀ ਪੋਲੀ ਆ।
ਠੀਕ ਹੈ, ਠੀਕ ਹੈ, ਤੇ ਊਂ ਥਣਾਂ ਥੁਣਾਂ ਨੂੰ ਕਿਵੇਂ ਆ?
ਠੀਕ ਆ ਵਧੀਆ। ਠੀਕ ਆ, ਥਣਾਂ ਨੂੰ ਮੋਟੇ ਥੋੜੇ ਥਣ।
ਪਿਛਲੇ ਥਣ ਥੋੜ੍ਹੇ ਜਿਹੇ ਹੈ ਨਾ?
ਹਾਂ।
ਊਂ ਤਾਂ ਸਹੀ ਆ ਨਾ?
ਸਹੀ ਆ, ਹਾਂ।
ਠੀਕ ਹੈ, ਤੇ ਇਹਦਾ ਮੁੱਲ?
ਇਹਦਾ 1.5 ਕੁ ਲੱਖ ਰੁਪਈਏ।
ਅੱਛਾ, ਇਹਦਾ 1.5 ਲੱਖ ਆ।
ਹਾਂ।
ਠੀਕ ਹੈ, ਮੌਕੇ 'ਤੇ ਇਹਦੇ 'ਚੋਂ ਵੀ ਹੋ ਜੂਗਾ ਨਾ?
ਹਾਂ, ਮੌਕੇ ਤੇ।
ਠੀਕ ਹੈ, ਖੋਲ੍ਹ ਲੈ ਇਹਨੂੰ ਵੀ ਬਾਈ। ਇਹ ਦੋਸਤੋ ਪੰਜਵਾਂ ਸੂਆ, 1.5 ਲੱਖ ਮੁੱਲ ਹੈ, ਬਾਕੀ ਮੌਕੇ 'ਤੇ ਮਾਣ ਤਾਣ ਇਹਦੇ 'ਚੋਂ ਵੀ ਹੋ ਜੂਗਾ। ਤੇ ਦੁੱਧ ਇਹ ਵੀ ਚੰਗੇ ਵਾਲੀ ਹੈਗੀ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਨਾਗਬੁੱਲ ਦਾ ਸੀਮਨ ਇਹਦੇ ਲੱਗਿਆ ਵਾ, ਇਹਦੇ ਵੀ ਬਹੁਤ ਚੰਗਾ ਟੌਪ ਦਾ ਸੀਮਨ ਲੱਗਿਆ ਵਾ। ਤੇ ਦੇਖ ਸਕਦੇ ਹੋ ਚੰਗੀ ਸੰਭੀ ਬਲੀ ਹੈ ਇਹ ਵੀ, ਸਿੰਗਾਂ ਦੀ ਕੁੰਡੀ ਹੈ, ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਹੈ। ਅਡਰ ਬਣਾਉਣਾ ਸਟਾਰਟ ਕਰਤਾ ਇਹਨੇ, ਬੈਕ ਸਾਈਡ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਵੀ ਚੰਗੀ ਹੈ, ਦੇਖ ਸਕਦੇ ਹੋ। ਜੈਡ ਬਲੈਕ ਹੀ ਆ ਤਕਰੀਬਨ, ਥੋੜ੍ਹੇ ਜਿਹੇ ਪੂਛ 'ਚ ਵਾਲ ਹੋਣਗੇ। ਪਿਛਲੇ ਥਣ ਥੋੜ੍ਹੇ ਜਿਹੇ ਲੰਮੇ ਹੈਗੇ ਤੇ ਮੂਹਰਲੇ ਥਣ ਤਾਂ ਸਹੀ ਹੈਗੇ, ਬਾਕੀ ਊਂ ਚੰਗੇ ਆ, ਸਾਫ ਸੁਥਰੇ ਥਣ ਆਗੇ, ਦੇਖ ਸਕਦੇ ਹੋ। ਇੱਧਰੋਂ ਦੇਖ ਸਕਦੇ ਹੋ ਤੁਸੀਂ, ਅਡਰ ਬਣਾਉਣਾ ਇਹਨੇ ਚਾਲੂ ਕਰਤਾ ਤੇ ਮੈਂ ਇਹਦਾ ਵੀ ਚੰਗਾ ਅਡਰ ਤਿਆਰ ਕਰੂਗੀ ਇਹ ਵੀ ਮੌਕੇ 'ਤੇ, ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਇੱਧਰਲੀ ਸਾਈਡ ਤੋਂ ਦਿਖਾ ਦਿੰਦੇ ਹਾਂ। ਬਾਕੀ ਬੈਕ ਸਾਈਡ ਤੁਸੀਂ ਦੁਬਾਰੇ ਦੇਖ ਸਕਦੇ ਹੋ, ਪਤਲੀ ਬਰੀਕ ਚਮੜੀ ਹੈ ਜਮਾਂ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਦੋਵਾਂ ਪਸ਼ੂਆਂ ਦੀ ਲੈਤੀ ਹੈ, ਤੇ ਤੁਸੀਂ ਜਿਹੜਾ ਵੀ ਨਾ ਖਰੀਦਣਾ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।